ਅੱਜ ਦੇ ਪਦਾਰਥਵਾਦੀ ਯੁੱਗ ਦੇ ਚੱਲਦਿਆਂ ਮਿਲਾਵਟਖੋਰੀ ਆਮ ਲੋਕਾਂ ਲਈ ਵੱਡੀ ਚੁਣੌਤੀ ਬਣੀ ਹੋਈ ਹੈ ਕਿ ਉਹ ਖਾਣ ਪੀਣ ਵਾਲੀਆਂ ਵਸਤੂਆਂ ਦੀ ਵਰਤੋਂ ਕਰ ਰਹੇ ਹਨ, ਉਹਨਾਂ ਖਾਦ ਪਦਾਰਥਾਂ ਦੀ ਗੁਣਵੱਤਾ ਕੀ ਹੈ। ਇਸ ਸਮੱਸਿਆ ਦੇ ਹੱਲ ਲਈ ਸਰਕਾਰ ਵੱਲੋਂ ਸਿਹਤ ਵਿਭਾਗ ਦੀ ਅਗਵਾਈ ਹੇਠ ਫੂਡ ਸੇਫਟੀ ਵੈਨ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਜੋ ਲੋਕ ਆਪਣੇ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਜਾਂਚ ਕਰਵਾ ਸਕਣ ਅਤੇ ਸਿਹਤਮੰਦ ਰਹਿ ਸਕਣ। ਇਸ ਦੇ ਤਹਿਤ ਫੂਡ ਸੇਫਟੀ ਵੈਨ ਦਿੜ੍ਹਬਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਿੜ੍ਹਬਾ ਵਿਖੇ ਪਹੁੰਚੀ, ਜਿੱਥੇ ਬੱਚਿਆਂ ਨੂੰ ਖਾਦ ਪਦਾਰਥਾਂ ਦੀ ਸ਼ੁੱਧਤਾ ਦੀ ਪਰਖ ਕਰਨ ਸੰਬੰਧੀ ਜਾਗਰੂਕ ਕੀਤਾ ਗਿਆ।
ਫਾਇਦੇਮੰਦ ਆ, ਉਹਨਾਂ ਲਈ ਫਾਇਦੇਮੰਦ ਕਿਵੇਂ ਆ? ਹੁਣ ਮੰਨ ਲਓ ਉਹਨਾਂ 'ਚ ਪਾਣੀ ਰਲਾਤਾ, ਆਪਣੇ ਲਈ ਤਾਂ ਨੁਕਸਾਨਦਾਇਕ ਆ। ਆਪਾਂ ਤਾਂ ਪਿਓਰ ਦੁੱਧ ਪੀਣਾ। ਕਿੱਥੇ ਤਾਂ ਉਹਦੀ ਫੈਟ ਆਉਣੀ ਆ 6, ਕਿੱਥੇ ਜਦੋਂ ਉਹਦੇ 'ਚ ਪਾਣੀ ਰਲ ਗਿਆ ਉਹਦੀ ਫੈਟ ਆਉਣੀ ਆ 2, ਠੀਕ ਹੈ ਨਾ? ਉਹ ਅਡਲਟਰੇਸ਼ਨ ਹੁੰਦੀ ਆ। ਕਿਸੇ ਵੀ ਚੀਜ਼ ਦੀ ਅਡਲਟਰੇਸ਼ਨ ਕੀਤੀ ਹੋਵੇ, ਉਹ ਆਪਾਂ ਦੇਖਣੀ ਆ ਵੀ ਕੋਈ ਇਹਦੇ ਵਿੱਚ ਇਹੋ ਜਿਹੀ ਚੀਜ਼ ਤਾਂ ਨਹੀਂ ਜੋ ਆਪਾਂ ਨੂੰ ਨੁਕਸਾਨ ਕਰਦੀ ਆ। ਦੁੱਧ ਦੇ ਵਿੱਚ ਇਕੱਲਾ ਪਾਣੀ ਨਹੀਂ ਰਲਦਾ, ਦੁੱਧ ਦੇ ਵਿੱਚ ਹੋਰ ਵੀ ਬਹੁਤ ਕੁਛ ਰਲਾਇਆ ਜਾਂਦਾ, ਜਿਵੇਂ ਆਪਣਾ ਸਰਫ ਹੋ ਗਿਆ। ਉਹਨੂੰ ਜਦੋਂ ਨਕਲੀ ਬਣਾਉਂਦੇ ਨੇ ਦੁੱਧ, ਸਰਫ ਪਾਉਂਦੇ ਆ। ਹੁਣ ਸਰਫ ਹੈ, ਸਰਫ ਸਭ ਨੂੰ ਪਤਾ ਵੀ ਜੇ ਆਪਾਂ ਖਾਵਾਂਗੇ ਤਾਂ ਉਹ ਆਪਣੇ ਅੰਦਰੋਂ ਸਾਰਾ ਚੀਰ ਦੂਗਾ, ਠੀਕ ਹੈ ਨਾ? ਇਹਨਾਂ ਚੀਜ਼ਾਂ ਨੂੰ ਰੋਕਣ ਲਈ ਆਪਾਂ ਸਰਕਾਰ ਨੇ ਬਹੁਤ ਚੀਜ਼ਾਂ ਕੀਤੀਆਂ ਨੇ, ਪਰ ਆਪਾਂ ਉਹਨਾਂ ਵਿੱਚੋਂ ਆਪਾਂ ਘਰੇ ਕੀ ਕਰ ਸਕਦੇ ਆ, ਉਹ ਚੀਜ਼ ਨੂੰ ਅੱਜ ਆਪਾਂ ਦੱਸਾਂਗੇ। ਇਹਦੇ ਵਿੱਚ ਕੁਝ ਕੁ ਟੈਸਟ ਨੇ ਜਿਹੜੇ ਤੁਸੀਂ ਘਰੇ ਕਰ ਸਕਦੇ ਹੋ, ਠੀਕ ਆ? ਉਹ ਚੀਜ਼ਾਂ ਨੂੰ ਦੇਖ ਲਓ ਵੀ ਕਿਵੇਂ ਕੀਤੇ ਜਾਂਦੇ ਆ ਤੇ ਉਹਨਾਂ ਨੂੰ ਕਰਕੇ ਵੀ ਦੇਖਿਓ।
ਸੀਜ਼ਨ ਹੈ, ਇਹਦੇ ਵਿੱਚ ਅਸੀਂ ਸਫਾਈ ਦਾ ਹੋਰ ਜ਼ਿਆਦਾ ਧਿਆਨ ਰੱਖਣਾ ਹੁੰਦਾ ਹੈ। ਤੁਸੀਂ ਬਾਹਰ ਕਿਤੇ ਰੇਹੜੀਆਂ ਤੋਂ, ਦੁਕਾਨਾਂ ਤੋਂ ਕੋਈ ਚੀਜ਼ ਖਾ ਰਹੇ ਹੋ ਤਾਂ ਇਹ ਯਕੀਨੀ ਬਣਾਓ ਕਿ ਸਾਨੂੰ ਇਹ ਪਤਾ ਹੋਵੇ ਕਿ ਉਹ ਕਿਹੋ ਜਿਹੇ ਵਾਤਾਵਰਨ 'ਚ ਬਣ ਰਹੀਆਂ ਨੇ, ਕਿਹੋ ਜਿਹੇ ਵਾਤਾਵਰਨ ਦੇ ਵਿੱਚ ਉਹ ਪਰੋਸੀਆਂ ਜਾ ਰਹੀਆਂ ਨੇ। ਬਹੁਤ ਸਾਰੀਆਂ ਇਹੋ ਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਜਾਣੇ ਅਣਜਾਣੇ ਦੇ ਰੂਪ ਵਿੱਚ ਅਸੀਂ ਜਿਹੜੀਆਂ ਹੈਗੀਆਂ ਉਹ ਆਪਣੇ ਸਰੀਰ
ਸਰ, ਅੱਜ ਸੈਂਪਲਿੰਗ ਲਈ ਹੈ ਜਿਹੜੀਆਂ ਵੱਖ-ਵੱਖ ਵਸਤੂਆਂ ਦੇ ਸੈਂਪਲ ਟੈਸਟ ਲਈ ਵੈਨ ਆਈ ਸੀਗੀ, ਤੇ ਕਿੱਥੇ ਕਿੱਥੇ ਕਿਹੜੇ ਕਿਹੜੇ ਟੈਸਟ ਹੁੰਦੇ ਨੇ ਜੀ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਇਹ ਯਕੀਨੀ ਬਣਾਇਆ ਜਾ ਰਿਹਾ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਜਿਹੜੀਆਂ ਉਹ ਖਾਣ ਪੀਣ ਦੀਆਂ ਚੀਜ਼ਾਂ ਵਰਤਦੇ ਆ ਤਾਂ ਉਹ ਸ਼ੁੱਧ ਵਸਤੂਆਂ ਜਿਹੜੀਆਂ ਹੈਗੀਆਂ ਉਹ ਉਹਨਾਂ ਤੱਕ ਪਹੁੰਚਦੀਆਂ ਹੋਣ। ਇਸ ਦੇ ਲਈ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਫੂਡ ਸੇਫਟੀ ਵੈਨ ਹੈ ਉਹ ਜ਼ਿਲ੍ਹਾ ਪੱਧਰ ਤੇ ਚਲਾਈ ਗਈ ਹੈ। ਇਹ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਜਿੱਥੇ ਲੋਕਾਂ ਨੂੰ ਖਾਣ ਪੀਣ ਦੀਆਂ ਸ਼ੁੱਧ ਚੀਜ਼ਾਂ ਬਾਰੇ ਜਾਗਰੂਕ ਕਰਦੇ ਹੈ, ਉੱਥੇ ਹੀ ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਨੇਗੀਆਂ ਰੋਜ਼ਾਨਾ ਵਰਤੋਂ 'ਚ ਆਉਣ ਵਾਲੀਆਂ, ਚਾਹੇ ਉਹ ਦੁੱਧ ਹੈ, ਘਿਓ ਹੈ, ਤੇਲ ਹੈ, ਹਲਦੀ ਜਾਂ ਜੋ ਵੀ ਇਹ ਚੀਜ਼ਾਂ ਨੇ, ਇਹਨਾਂ ਦੀ ਸਵੈ ਇੱਛਕ ਤੌਰ ਤੇ ਕੋਈ ਵੀ ਵਿਅਕਤੀ ਆਪਣੀ ਜਾਂਚ ਕਰਵਾ ਸਕਦਾ ਹੈਗਾ ਤੇ ਮੌਕੇ ਤੇ ਜਿਹੜਾ ਹੈ ਉਹ ਇਹਦਾ ਰਿਜ਼ਲਟ ਦੱਸਿਆ ਜਾਂਦਾ ਕਿ ਕਿਸੇ ਵੀ ਤਰ੍ਹਾਂ ਦੇ ਇਹਨਾਂ ਉਤਪਾਦਾਂ ਦੇ ਵਿੱਚ ਕੋਈ ਮਿਲਾਵਟ ਤਾਂ ਨਹੀਂ ਹੈ, ਤਾਂ ਕਿ ਜਿਹੜਾ ਹੈਗਾ ਉਪਭੋਗਤਾ ਹੈ ਉਹਨੂੰ ਪਤਾ ਲੱਗੇ ਕਿ ਉਹ ਖਾਣ ਪੀਣ ਵਾਲੀ ਜਿਹੜੀ ਚੀਜ਼ ਹੈ ਉਹ ਘਰ ਦੇ ਵਿੱਚ ਸ਼ੁੱਧ ਵਰਤ ਰਿਹਾ ਹੈ ਜਾਂ ਉਹਦੇ ਵਿੱਚ ਕੋਈ ਮਿਲਾਵਟ ਹੈ।
ਬਹੁਤ ਵਧੀਆ ਜੀ। ਇਹ ਜਿਹੜੇ ਇੱਕ ਬੱਚੇ ਵਿਦਿਆਰਥੀ ਹੈ, ਉਹ ਇੱਕ ਮੈਸੇਂਜਰ ਦੇ ਤੌਰ ਤੇ ਵੀ ਕੰਮ ਕਰਦੇ ਆ। ਉਹ ਇੱਕ ਪਰਿਵਾਰ ਜਿਹੜਾ ਹੈਗਾ ਉਹਦੇ ਨਾਲ ਜੁੜੇ ਹੋਏ ਨੇਗੇ ਤੇ ਬੱਚਿਆਂ ਦੀ ਅਪਰੋਚ ਕਾਫੀ ਹੁੰਦੀ ਹੈ ਕਿ ਉਹ ਇੱਥੇ ਜੋ ਵੀ ਚੀਜ਼ਾਂ ਉਹਨਾਂ ਨੂੰ ਘਰ ਦੇ ਵਿੱਚ ਵਰਤੋਂ ਆਉਣ ਵਾਲੀਆਂ ਚੀਜ਼ਾਂ ਨੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਘਰ ਦੇ ਵਿੱਚ ਕਿਵੇਂ ਜਾਂਚ ਕਰ ਸਕਦੇ ਹੈਗੇ, ਬਿਨਾਂ ਕਿਸੇ ਉਪਕਰਨਾਂ ਜਾਂ ਕਿਸੇ ਕੈਮੀਕਲਾਂ ਤੋਂ ਘਰ ਦੇ ਵਿੱਚ ਜਾਂਚ ਕਰ ਸਕਦੇ ਆ, ਤਾਂ ਕਿ ਉਹ ਘਰਾਂ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਦੇਖ ਸਕਣ, ਭਾਵੇਂ ਉਹ ਫਰੂਟਸ ਨੇ ਜਾਂ ਉਹ ਦਾਲਾਂ ਨੇਗੀਆਂ, ਤਾਂ ਕਿ ਉਹਨਾਂ ਦਾ ਪਤਾ ਕਰ ਸਕਣ ਕਿ ਉਹ ਕਿਹੋ ਜਿਹੀ ਚੀਜ਼ ਹੈ ਜਿਹੜੀ ਉਹ ਵਰਤ ਰਹੇ ਹੈਗੇ।
ਜਾਗਰੂਕ ਕਰਨ ਲਈ ਤੁਹਾਡੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਜਿਹੜੇ ਹੋਰ ਕੀਤੇ ਜਾ ਰਹੇ ਨੇ?
ਦੇਖੋ ਜੀ, ਇਸ ਜਿਹੜਾ ਹੈ ਉਹ ਵੱਖ-ਵੱਖ, ਭਾਵੇਂ ਉਹ ਫੂਡ ਸੇਫਟੀ ਵੈਨ ਹੈ ਜਾਂ ਹੋਰ ਵੀ ਜਿੰਨੇ ਵੀ ਪ੍ਰੋਗਰਾਮ ਹੈ, ਉਹਦੇ ਵਿੱਚ ਸਿਹਤ ਵਿਭਾਗ ਦੀਆਂ ਜਿਹੜੀਆਂ ਵੀ ਗਰਾਸ ਰੂਟ ਤੱਕ ਟੀਮਾਂ ਨੇਗੀਆਂ, ਭਾਵੇਂ ਉਹ ਹੈਲਥ ਵਰਕਰਜ਼ ਨੇ, ਭਾਵੇਂ ਉਹ ਆਸ਼ਾ ਨੇਗੀਆਂ, ਉਹਨਾਂ ਰਾਹੀਂ ਸਮੇਂ-ਸਮੇਂ ਤੇ ਜਿਹੜੇ ਵੀ ਪ੍ਰੋਗਰਾਮ ਉਲੀਕੇ ਜਾਂਦੇ ਹੈਗੇ ਵਿਭਾਗ ਵੱਲੋਂ, ਸਰਕਾਰ ਵੱਲੋਂ, ਉਹਨਾਂ ਦੀ ਜਾਣਕਾਰੀ ਉਹਨਾਂ ਰਾਹੀਂ ਆਮ ਲੋਕਾਂ ਤੱਕ ਪਹੁੰਚਾਉਣ ਦਾ ਹਰ ਹੀਲਾ ਜਿਹੜਾ ਉਹ ਕੀਤਾ ਜਾਂਦਾ ਹੈ ਤੇ ਲੋਕਾਂ ਦੇ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਜਿਹੜਾ ਹੈ ਉਹ ਜਾਗਰੂਕਤਾ ਆ ਰਹੀ ਹੈ ਜੀ।
ਕਿੰਨੇ ਕੁ ਲੋਕ ਜਿਹੜੇ ਇੱਥੇ ਅੱਜ ਪਹੁੰਚੇ ਨੇ ਆਪਣੇ ਆਪਣੇ ਕੋਈ ਸੈਂਪਲ ਲੈਣ ਲਈ ਜਾਂ ਟੈਸਟ ਕੀਤੇ ਗਏ ਜੀ?
ਅੱਜ ਇਹ ਵੈਨ ਆਈ ਹੈ। ਅਜੇ ਅਸੀਂ ਇੱਥੇ ਸਕੂਲ ਦੇ ਵਿੱਚ ਪਹਿਲਾਂ ਬੱਚਿਆਂ ਨੂੰ ਜਾਗਰੂਕ ਕੀਤਾ ਹੈਗਾ ਤੇ ਹੁਣ ਜਿਹੜਾ ਹੈਗਾ ਉਹ ਸੈਂਪਲਿੰਗ ਦਾ ਕੰਮ ਚੱਲ ਰਿਹਾ ਤੇ ਲੋਕ ਜਿਹੜਾ ਹੈ ਉਹ ਸੈਂਪਲ ਕਰਵਾਉਣ ਲਈ ਆ ਰਹੇ ਹੈ।
ਇਹਦਾ ਰਿਜ਼ਲਟ ਕਦੋਂ ਤੱਕ ਮਿਲ ਜਾਂਦਾ ਜੀ ਜਿਹੜਾ ਸੈਂਪਲ ਲੈ ਕੇ ਆਉਂਦੇ ਨੇ?
ਇਹ ਜੀ ਇੱਥੇ ਜਿਹੜੇ ਬੇਸਿਕ ਸੈਂਪਲ ਦੇ ਟੈਸਟ ਹੁੰਦੇ ਨੇਗੇ, ਉਹਨਾਂ ਦਾ ਰਿਜ਼ਲਟ ਔਨ the spot ਲਗਭਗ 10-20 ਮਿੰਟਾਂ ਦੇ ਵਿੱਚ ਜਿਹੜੇ ਲੈਬ ਟੈਕਨੀਸ਼ੀਅਨਸ ਹੈਗੇ ਉਹ ਇਸ ਚੀਜ਼ ਦਾ ਟੈਸਟ ਹੈ ਜਿਹੜਾ ਉਹ ਦੇ ਦਿੰਦੇ ਆ ਜੀ ਰਿਜ਼ਲਟ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਐਵੇਂ ਦੇ ਜਿਹੜੇ ਟੈਸਟ ਨੇ ਇਸ ਵੈਨ ਦੇ ਵਿੱਚ ਹੋ ਜਾਂਦੇ ਨੇ ਜਾਂ ਕਿੰਨੇ ਸਮੇਂ 'ਚ ਜਾਂ ਕਿੰਨੀ ਫੀਸ ਹੈ?
ਨੂੰ ਇਹੀ ਸੰਦੇਸ਼ ਹੈ ਜੀ ਕਿ ਅੱਜ ਜਦੋਂ ਮੁਨਾਫਾਖੋਰੀ ਦਾ ਕਈ ਵਾਰੀ ਦੌਰ ਹੁੰਦਾ ਤਾਂ ਉਹਦੇ ਵਿੱਚ ਕੁਝ ਸ਼ਰਾਰਤੀ ਅਨਸਰ ਹੈ ਜਿਹੜੇ ਉਹ ਲੋਕਾਂ ਨੂੰ ਮਿਲਾਵਟ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਵੇਚ ਦਿੰਦੇ ਹੈਗੇ ਤੇ ਜਿਹਦੇ ਨਾਲ ਸਿਹਤ ਦਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਹੈਗਾ। ਜਿਹੜਾ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਡੋਰ ਟੂ ਡੋਰ ਜਾ ਕੇ ਬਹੁਤ ਘੱਟ ਕੀਮਤ ਦੇ ਵਿੱਚ 50 ਰੁਪਏ ਪ੍ਰਤੀ ਸੈਂਪਲ ਜਿਹੜੀ ਹੈਗੀ ਹੈ, ਉਸ ਫੀਸ ਦੇ ਵਿੱਚ ਜਿਹੜਾ ਇਹ ਟੈਸਟ ਕੀਤਾ ਜਾਂਦਾ, ਤਾਂ ਅਪੀਲ ਕਰਦੇ ਹਾਂ ਕਿ ਲੋਕ ਇਸ ਦਾ ਭਰਪੂਰ ਜਿਹੜਾ ਫਾਇਦਾ ਉਹ ਲੈਣ, ਤਾਂ ਕਿ ਇਹ ਇੱਕ ਸਿਹਤ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਸਿਹਤ ਹੈ ਜਿਹੜੀ ਉਹ ਸਭ ਤੋਂ ਵੱਡਾ ਇਸ਼ੂ ਹੈ। ਉਹਦੇ ਲਈ ਸਰ ਵੱਖਰੇ ਤੌਰ ਤੇ ਜਿਹੜਾ ਵਿਭਾਗ ਦਾ ਜਿਹੜਾ ਵਿੰਗ ਹੈਗਾ ਸਿਹਤ ਵਿਭਾਗ ਦਾ, ਉਹ ਵੱਖਰੇ ਤੌਰ ਤੇ ਕਾਰਜਸ਼ੀਲ ਹੈਗਾ। ਉਹ ਸਮੇਂ-ਸਮੇਂ ਸਿਰ ਜਿਹੜਾ ਹੈ ਉਹਨਾਂ ਦੀ ਵੀ ਜਾਂਚ।
ਮਾਸਟਰ ਜੀ, ਅੱਜ ਸਕੂਲ ਦੇ ਵਿੱਚ ਬੱਚਿਆਂ ਨੂੰ ਜਾਗਰੂਕ ਕਰਨ ਲਈ ਫੂਡ ਸੇਫਟੀ ਵੈਨ ਹੈ ਜਿਹੜੀ ਪਹੁੰਚੀ ਸੀਗੀ, ਬੱਚਿਆਂ ਨੂੰ ਸਿੱਖਿਆ ਲਈ ਤੁਹਾਡੇ ਵੱਲੋਂ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਅਸੀਂ ਜੀ ਬੱਚਿਆਂ ਨੂੰ ਰੋਜ਼ਾਨਾ ਪ੍ਰੇਅਰ 'ਚ ਵੀ ਦੱਸਦੇ ਆ ਕਿ ਕਿਸ ਤਰ੍ਹਾਂ ਜਿਹੜਾ ਅੱਜ ਦੇ ਯੁੱਗ 'ਚ ਮਿਲਾਵਟਖੋਰੀ ਹੋ ਰਹੀ ਹੈ, ਕਿਸ ਤਰ੍ਹਾਂ ਦਾ ਤੁਸੀਂ ਫੂਡ ਲੈਣਾ ਹੈ ਤੇ ਇਸ ਤੋਂ ਇਲਾਵਾ ਰੋਜ਼ਾਨਾ ਵੀ ਬਾਹਰੋਂ ਜਿਹੜਾ ਤੁਸੀਂ ਲੈਂਦੇ ਹੋ, ਉਹ ਕਿਹੋ ਜਿਹਾ ਤੁਸੀਂ ਖਾ ਰਹੇ ਹੋ, ਉਹਨੂੰ ਨਹੀਂ ਖਾਣਾ, ਸਾਰਾ ਇਹਦੇ ਪ੍ਰਤੀ ਬੱਚਿਆਂ ਨੂੰ ਦੱਸਿਆ ਜਾਂਦਾ ਹੈ। ਹਾਂਜੀ ਹਾਂ, ਅੱਜ ਸਾਨੂੰ ਸਵੇਰੇ ਮਨਪ੍ਰੀਤ ਸਿੰਘ ਜੀ ਨੇ ਸੁਨੇਹਾ ਲਾਇਆ ਸੀਗਾ ਕਿ ਅੱਜ ਫੂਡ ਸੇਫਟੀ ਵੈਨ ਆ ਜਿਹੜੀ ਸਕੂਲ ਆਉਣੀ ਹੈ ਅਤੇ ਅਸੀਂ ਬੱਚਿਆਂ ਨੂੰ ਦੱਸਿਆ, ਉਹਨਾਂ ਨੂੰ ਜਾਗਰੂਕ ਕੀਤਾ ਤੇ ਸਾਡੇ ਇੱਥੇ ਬਲਾਕ ਐਜੂਕੇਟਰ ਨਰਿੰਦਰਪਾਲ ਸਿੰਘ ਜੀ ਆਏ, ਜਿਨ੍ਹਾਂ ਨੇ ਨਾਲ ਹੋਰ ਵੀ ਸੱਜਣ ਸੀ, ਬਹੁਤ ਵਧੀਆ ਵਿਚਾਰ ਦਿੱਤੇ। ਬੱਚਿਆਂ ਨੇ ਕਾਫੀ ਕੁਝ ਸਿੱਖਿਆ, ਬੱਚਿਆਂ 'ਚ ਕਾਫੀ ਉਤਸ਼ਾਹ ਪਾਇਆ ਗਿਆ ਜੀ।